ਨੇ। ਜਦੋਂ ਪਾਵਰ ਦੇ ਵਿੱਚ ਹੁੰਦੇ ਹੋ, ਉਹੀ ਜਿਹੜੇ ਬੰਦੀ ਸਿੰਘ ਆ, ਉਹੀ ਤੁਹਾਨੂੰ ਅੱਤਵਾਦੀ, ਵੱਖਵਾਦੀ ਲੱਗਦੇ ਆ। ਅੱਜ ਤਰਲੇ ਮਿੰਨਤਾਂ ਕੱਢਦੇ ਫਿਰਦੇ ਹੋ ਕਿ ਸਾਡੀ ਸਰਕਾਰ ਬਣਾ ਦਿਓ, ਸਾਡੀ 2027 ਦੇ ਵਿੱਚ ਆ। ਕਹਿੰਦੇ ਹੁੰਦੇ ਆ ਕਿ ਉਹ ਦਿਨ ਡੁੱਬਿਆ ਜਦੋਂ ਘੋੜੀ ਚੜ੍ਹਿਆ। ਦਹਾੜਾਂ ਮਾਰੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਆ, ਉਹ ਬਾਹਰ ਬੈਠਾ ਜੀ, ਉਹਨੂੰ ਸਰਕਾਰ ਫੜਦੀ ਕਿਉਂ ਨਹੀਂ? ਜਾ ਕੇ ਪਾਰਲੀਮੈਂਟ ਤੱਕ ਬੋਲਿਆ ਗਿਆ, ਕਿਉਂਕਿ ਇਹ ਲੱਗਦਾ ਸੀ ਕਿ ਤੁਹਾਡੀ ਕੁਰਸੀ ਨੂੰ ਖਤਰਾ। ਅੱਜ ਆਪਾਂ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਬਾਰੇ। ਕੱਲ੍ਹ ਬੀਬਾ ਹਰਸਿਮਰਤ ਕੌਰ ਦਾ ਇੱਕ ਬਿਆਨ ਆਇਆ, ਉਹਦੇ ਤਹਿਤ ਵੀ ਗੱਲਬਾਤ ਕਰਾਂਗੇ ਕੀ ਭਗਵੰਤ ਮਾਨ ਨੂੰ ਕਹਿੰਦੀ ਆ ਤੇ ਕਿਵੇਂ ਬਿਲਕ ਰਿਹਾ ਬਿਕਰਮ ਸਿੰਘ ਮਜੀਠੀਆ ਜਿਹੜਾ ਹੁਣ ਜੇਲ੍ਹ ਦੇ ਵਿੱਚ ਆ, ਕਿਵੇਂ ਜਿਹੜਾ ਚੀਕਾਂ ਮਾਰ ਰਿਹਾ, ਕਹਿ ਰਿਹਾ ਛੁਡਾ ਰਹੇ ਹੋ, ਮੈਨੂੰ ਛੁਡਾ ਦਿਓ। ਤੇ ਉਹਦੇ ਤਹਿਤ ਗੱਲਬਾਤ ਕਰਨੀ ਆ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤੇ ਆਪਣੇ ਕਮੈਂਟ ਵਿਚਾਰ ਜ਼ਰੂਰ ਲਿਖ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਰੂ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ, ਜੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਾਭਾ ਜੇਲ੍ਹ ਦੇ ਵਿੱਚ ਆ, ਬੰਦ ਆ ਤੇ ਲਗਾਤਾਰ ਤੇ ਦੁਹਾਈਆਂ ਪਾਉਂਦਾ ਆ ਰਿਹਾ ਕੋਰਟ ਦੇ ਵਿੱਚ ਆ ਕਿ ਜੀ ਮੈਂ ਨਿਰਦੋਸ਼ ਆ ਤੇ ਮੈਨੂੰ ਛੱਡ ਦਿਓ। ਤੇ ਪਹਿਲਾਂ ਤੁਸੀਂ ਉਹਦੀ ਵੀਡੀਓ ਚੱਕ ਕੇ ਕੱਢ ਲਓ ਮਜੀਠੀਏ ਦੀਆਂ। ਉਹ ਕਹਿ ਰਿਹਾ ਕਿ ਸਰਕਾਰਾਂ ਮੇਰੇ ਤੇ, ਵੱਖ-ਵੱਖ ਸਰਕਾਰਾਂ, ਕੈਪਟਨ ਸਰਕਾਰ, ਆਮ ਆਦਮੀ ਸਰਕਾਰ ਮੇਰੇ ਮਗਰ ਪਈ ਆ 2013 ਤੋਂ ਲੈ ਕੇ। ਕਹਿੰਦਾ ਬੜਾ ਕੁਝ ਖੰਗਾਲਿਆ, ਕਹਿੰਦਾ ਮੈਂ ਨਿਰਦੋਸ਼ ਆ, ਮੇਰੇ ਕੋਲੇ ਕੱਖ ਨਹੀਂ ਰਿਹਾ। ਕਹਿੰਦਾ ਜੇਕਰ ਇਹਨਾਂ ਦੇ ਭਾਰ ਝੱਲਦੀਆਂ ਲੱਤਾਂ ਤਾਂ ਮੈਨੂੰ ਹੱਥ ਪਾ ਕੇ ਦਿਖਾਓ ਤੇ ਫੜ ਕੇ ਦਿਖਾਓ। ਕਹਿੰਦਾ ਇਹ ਬਿਕਰਮ ਸਿੰਘ ਮਜੀਠੀਏ ਦੇ ਜਿਹੜਾ ਬਿਆਨ ਸੀ, ਬੜੇ ਤਲਖੀ ਭਰੇ ਬਿਆਨ ਦਿੰਦਾ ਸੀ। ਤੇ ਫਿਰ ਜੇਕਰ ਅੱਜ ਸਰਕਾਰ ਨੇ ਫੜ ਕੇ ਉਹਨੂੰ ਅੰਦਰ ਦੇ ਦਿੱਤਾ, ਆਮਦਨ ਤੋਂ ਵੱਧ ਜਾਇਦਾਦ ਆ, ਕਰੀਬ 750 ਕਰੋੜ ਰੁਪਈਆ ਦੱਸੀ ਜਾ ਰਹੀ ਆ ਆਮਦਨ, ਤੇ ਨਾਲ ਦੱਸਿਆ ਜਾ ਰਿਹਾ ਕਿ ਅਗਲਾ ਕੇਸ ਆ ਜਿਹੜਾ, ਜੇਕਰ ਇਹਦੇ ਜ਼ਮਾਨਤ ਹੁੰਦੀ ਆ ਤਾਂ ਉਹ ਚਿੱਟੇ ਦਾ ਖੁੱਲ੍ਹੇਗਾ, ਕਿੱਥੇ ਕਿੱਥੇ ਚਿੱਟਾ ਵੇਚਿਆ, ਕਿੱਥੇ ਕਿੱਥੇ ਪਲਾਟ ਹੈ, ਕਿੱਥੇ ਕਿੱਥੇ ਜਾਇਦਾਦ ਆ, ਕਿੱਥੋਂ ਰੁਪਈਆ ਆਇਆ, ਕਿਹੜੇ ਇਹਦੇ ਯਾਰ ਦੋਸਤ ਆ ਜਿਹੜੇ ਇਹਨੂੰ ਛੱਡ ਕੇ ਹੁਣ ਭੱਜ ਚੁੱਕੇ ਆ। ਤੇ ਅੱਜ ਮਜੀਠੀਆ ਜਿਹੜਾ, ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਮੱਛੀ ਵਾਂਗ ਤੜਫ ਰਿਹਾ, ਚੀਕਾਂ ਮਾਰ ਰਿਹਾ। ਤੇ ਜਿਹੜਾ ਬੰਦਾ ਬਾਹਰ ਪਾਵਰ ਦੇ ਵਿੱਚ ਹੁੰਦਾ, ਜਦੋਂ ਸਿਕਿਉਰਿਟੀ ਹੁੰਦੀ ਆ, ਗਨਮੈਨ ਹੁੰਦੇ ਆ, ਉਦੋਂ ਬੜ੍ਹਕਾਂ ਮਾਰਦਾ ਕਿ ਮੈਨੂੰ ਹੱਥ ਲਾ ਕੇ ਦਿਖਾਓ ਜੀ, ਮੈਨੂੰ ਫੜ ਕੇ ਦਿਖਾਓ। ਜੇ ਸਰਕਾਰ ਨੇ ਹੁਣ ਫੜ ਲਿਆ, ਕਾਰਵਾਈ ਕਰ ਦਿੱਤੀ, ਤੇ ਹੁਣ ਰੋਂਦਾ ਕਾਹਤੋਂ ਆ ਭਾਈ? ਫਿਰ ਹੁਣ ਤੂੰ ਸਿੱਧਾ ਹੋ ਕੇ ਜੇਲ੍ਹ ਕੱਟ। ਇਹ ਜਿਹੜਾ ਕਿ ਹੁਣ ਤਰਲੇ ਕਿਉਂ ਲੈਨਾ ਗਾ? ਤੇ ਦੂਸਰੀ ਆਪਾਂ ਗੱਲਬਾਤ ਕਰਦੇ ਹਾਂ ਕਿ ਬੀਬਾ ਹਰਸਿਮਰਤ ਕੌਰ ਨੇ ਬਿਆਨ ਦਿੱਤਾ ਕੱਲ੍ਹ ਕਿ ਜੀ ਮੇਰਾ ਭਰਾ ਬਿਕਰਮ ਸਿੰਘ ਸਰਕਾਰ ਦੇ ਖਿਲਾਫ ਬੋਲਦਾ ਸੀ, ਨਿਧੜਕ ਹੋ ਕੇ ਬੋਲਦਾ ਸੀ, ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਬੀਬਾ ਹਰਸਿਮਰਤ ਕੌਰ ਬਾਦਲ ਜੀ, ਨਿਮਰਤਾ ਸਹਿਤ ਤੁਹਾਨੂੰ ਕਹਿੰਦੇ ਆ ਕਿ ਸਰਕਾਰ ਨੇ ਕਿਉਂ ਬੰਦ ਕੀਤਾ, ਇਹ ਸਾਰਿਆਂ ਨੂੰ ਪਤਾ, ਇਹ ਤੁਹਾਨੂੰ ਵੀ ਪਤਾ ਹੈਗਾ ਕਿ ਜਿਹੜਾ ਕਰੋੜਾਂ ਰੁਪਈਆ ਕਿੱਥੋਂ ਆਇਆ, ਕਿੱਥੋਂ ਠੱਗਿਆ ਗਾ।
ਤੇ ਤੇਰੇ ਭਰਾ ਉੱਤੇ ਜਿਹੜਾ ਚਿੱਟੇ ਦਾ ਜਿਹੜਾ ਇਲਜ਼ਾਮ ਨਹੀਂ ਲੱਗਿਆ, ਸਗੋਂ ਜਿਹੜਾ ਬਹੁ ਕਰੋੜੀ ਜਗਦੀਸ਼ ਭੋਲਾ, ਉਹਨੇ ਇਹ ਕਲੀਅਰ ਕਰ ਦਿੱਤਾ ਕਿ ਚਿੱਟੇ ਦੇ ਤਸਕਰ ਦੇ ਵਿੱਚ ਮਜੀਠੀਆ ਵੀ ਸ਼ਾਮਲ ਆ ਤੇ ਉਹਦੇ ਦੋਸਤ ਵੀ ਸ਼ਾਮਲ ਨੇ, ਜਿਹੜਾ ਕਿ ਹੁਣ ਕੈਨੇਡਾ ਤੇ ਫਰਾਰ ਹੋ ਚੁੱਕੇ ਆ। ਤੇ ਵੱਡੇ ਖੁਲਾਸੇ ਕੀਤੇ ਸੀ। ਤੇ ਅੱਜ ਦੁੱਖ ਲੱਗਦਾ ਗਾ ਤੈਨੂੰ ਬੀਬਾ ਹਰਸਿਮਰਤ ਕੌਰ ਜੀ ਕਿ ਮੇਰਾ ਭਰਾ ਫੜ ਲਿਆ, ਪਰ ਜਦੋਂ ਤੂੰ ਅੰਮ੍ਰਿਤਪਾਲ ਸਿੰਘ ਅਜਨਾਲਾ ਵਾਲੀ ਜਿਹੜੀ ਤੂੰ ਘਟਨਾ ਕਹਿੰਦੇ ਆ, ਕੋਈ ਕਾਂਡ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਉੱਥੇ ਆਪਣੇ ਸਾਥੀ ਨੂੰ ਸੁਣਾਉਣ ਵਾਸਤੇ ਇੱਕ ਥਾਣੇ ਵਿੱਚ ਚਲੇ ਗਏ, ਤਾਂ ਇਸੇ ਬੀਬਾ ਹਰਸਿਮਰਤ ਕੌਰ ਨੇ ਉੱਚੀ ਉੱਚੀ ਚੀਕੀ, ਦਹਾੜਾਂ ਮਾਰੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਉਹ ਬਾਹਰ ਬੈਠਾ ਜੀ, ਉਹਨੂੰ ਸਰਕਾਰ ਫੜਦੀ ਕਿਉਂ ਨਹੀਂ? ਜਾ ਕੇ ਪਾਰਲੀਮੈਂਟ ਤੱਕ ਬੋਲਿਆ ਗਿਆ, ਕਿਉਂਕਿ ਇਹ ਲੱਗਦਾ ਸੀ ਕਿ ਤੁਹਾਡੀ ਕੁਰਸੀ ਨੂੰ ਖਤਰਾ, ਖਤਰਾ ਪੈ ਵੀ ਗਿਆ। ਤੇ ਉਦੋਂ ਬੜਾ ਜ਼ੋਰ ਲੱਗਿਆ ਤੇਰਾ ਕਿ ਜਿਹੜਾ 43 ਸਿੱਖਾਂ ਨੂੰ ਜਿਹੜਾ ਅੱਡ ਫੜਿਆ ਸਰਕਾਰ ਵੱਲੋਂ, ਤੇ ਜਿਹੜਾ ਅੱਜ 3 ਸਾਲ ਤੋਂ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਭਾਈ ਅੰਮ੍ਰਿਤਪਾਲ ਸਿੰਘ, ਉਦੋਂ ਬੜੀ ਖੁਸ਼ੀ ਹੁੰਦੀ ਸੀ, ਬੜਾ ਤੁਹਾਡਾ ਟੱਬਰ ਜਿਹੜਾ ਚੰਬੜਾ ਪਾਉਂਦਾ ਸੀ, ਖੁਸ਼ੀਆਂ ਮਨਾਉਂਦਾ ਸੀ। ਵਿਰਸਾ ਸਿੰਘ ਵਲਟੋਹੇ ਵਰਗੇ ਬੜੇ ਜਿਹੜਾ ਕੀ ਕੁਛ ਉਹਨਾਂ ਨੇ ਕਿਹਾ ਨਹੀਂ। ਤੇ ਤੇਰੇ ਭਰਾ ਬਿਕਰਮ ਸਿੰਘ ਮਜੀਠੀਏ ਨੇ ਰੋਜ਼ ਕੁਰਸੀ ਲਾ ਕੇ ਬਹਿ ਜਾਂਦਾ ਸੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਆ। ਆਹ ਦੇਖੋ ਜੀ ਵੀਡੀਓ, ਅੱਜ ਮੈਂ ਆਹ ਕੱਢ ਲਿਆ, ਅੱਜ ਆਹ ਕੱਢ ਲਿਆਂਦਾ। ਜੇਕਰ ਹੁਣ ਸਰਕਾਰ ਨੇ ਕੱਢ ਲਿਆਂਦਾ ਤੇ ਭਾਈ ਦੇ ਖਿਲਾਫ ਚਾਰਾਜੋਈ ਕਰ ਦਿੱਤੀ ਸਰਕਾਰ ਨੇ ਕਿ ਤੁਸੀਂ ਆਮਦਨ ਤੋਂ ਵੱਧ ਤੇਰੇ ਭਰਾ ਨੇ ਜਾਇਦਾਦ ਬਣਾਈ ਆ, ਦੁਰਵਿਵਹਾਰ ਕੀਤਾ ਉਸ ਜਿਹੜੀ ਜਾਂਚ ਟੀਮ ਗਈ ਸੀ ਫੜਨ ਉਹਨਾਂ ਦੇ ਨਾਲ ਆ, ਤੇ ਫਿਰ ਚਿੱਟੇ ਦਾ ਅਗਲਾ ਕੇਸ ਚਿੱਟੇ ਦਾ ਪੈਣ ਵਾਲਾ ਹੈਗਾ। ਤੇ ਇਸ ਕਰਕੇ ਜਿਹੜਾ ਆਪਣੇ ਜਿਹੜੇ ਘਿਨਾਉਣੇ ਕੰਮ ਤੁਸੀਂ ਕੀਤੇ ਹੋ ਤੇ ਉਹ ਤੁਹਾਡੇ ਯਾਦ ਨਹੀਂ। ਤੇ ਦੂਸਰੇ ਜਿਹੜੇ ਕਿ ਹੋਰ ਬੰਦੀ ਸਿੰਘ ਆ, ਭਾਈ ਜਗਤਾਰ ਸਿੰਘ ਹਵਾਰੇ ਨੂੰ ਜਦੋਂ ਪੁੱਛਿਆ ਸੁਖਬੀਰ ਬਾਦਲ ਨੂੰ ਕਿ ਉਹਨੂੰ ਪੰਜਾਬ ਦੇ ਜੇਲ੍ਹ ਦੇ ਵਿੱਚ ਸ਼ਿਫਟ ਕਰਨਾ ਚਾਹੀਦਾ, ਤਾਂ ਤੁਹਾਡਾ ਘਰ ਵਾਲਾ ਸੁਖਬੀਰ ਸਿੰਘ ਬਾਦਲ ਆ ਜਗਤਾਰ ਸਿੰਘ ਹਵਾਰੇ ਨੂੰ ਇਹ ਕਹਿੰਦਾ ਕਿ ਭਾਈ ਜਗਤਾਰ ਸਿੰਘ ਹਵਾਰਾ ਅੱਤਵਾਦੀ ਆ ਜੀ, ਉਹਨੇ ਮਰਡਰ ਕੀਤਾ, ਉਹਨੇ ਫਲਾਨਾ ਕੀਤਾ, ਉਹਨੇ ਧਮਕਾ ਕੀਤਾ। ਤੇ ਹੁਣ ਕਹਿ ਰਿਹਾ ਕਿ ਸਾਡੀ ਸਰਕਾਰ ਬਣਾ ਦਿਓ, ਅਸੀਂ ਪਹਿਲੇ ਹੀ ਘੁੱਗੀ ਦੇ ਵਿੱਚ ਸਾਰੇ ਬੰਦੀ ਸਿੰਘਾਂ ਨੂੰ ਬਾਹਰ ਕਰ ਦੇਵਾਂਗੇ। ਇਹ ਦੋਗਲੇ ਚਿਹਰੇ ਤੁਹਾਡੇ ਕਿਉਂ ਨੇ? ਜਦੋਂ ਤੁਸੀਂ ਸੱਤਾ 'ਚ ਬਾਹਰ ਹੁੰਦੇ ਹੋ, ਉਦੋਂ ਤੁਹਾਡੇ ਬੰਦੀ ਸਿੰਘ ਯਾਦ ਆਉਂਦੇ ਆ, ਉਦੋਂ ਤੁਹਾਡੇ ਹੋਰ ਦੁੱਖ ਸੁੱਖ ਯਾਦ ਆਉਂਦੇ ਲੋਕਾਂ ਦੇ, ਉਦੋਂ ਤੁਹਾਨੂੰ ਕਿਸਾਨ ਯਾਦ ਆਉਂਦੇ ਆ। ਜਦੋਂ ਪਾਵਰ ਦੇ ਵਿੱਚ ਹੁੰਦੇ ਹੋ, ਉਹੀ ਕਿਸਾਨਾਂ ਤੇ ਡਾਂਗਾਂ ਵਰ੍ਹਦੀਆਂ ਨੇ। ਜਦੋਂ ਪਾਵਰ ਦੇ ਵਿੱਚ ਹੁੰਦੇ ਹੋ, ਉਹੀ ਜਿਹੜੇ ਬੰਦੀ ਸਿੰਘ ਆ, ਉਹੀ ਤੁਹਾਨੂੰ ਅੱਤਵਾਦੀ, ਵੱਖਵਾਦੀ ਲੱਗਦੇ ਆ। ਅੱਜ ਤਰਲੇ ਮਿੰਨਤਾਂ ਕੱਢਦੇ ਫਿਰਦੇ ਹੋ ਕਿ ਸਾਡੀ ਸਰਕਾਰ ਬਣਾ ਦਿਓ ਸਾਡੀ 2027 ਦੇ ਵਿੱਚ ਆ।
ਕਹਿੰਦੇ ਹੁੰਦੇ ਆ ਕਿ ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ। ਤੇ ਮੁਸ਼ਕਲ ਆ, ਇੱਕ ਰਾਮੂਵਾਲੀਆ ਦਾ ਬਿਆਨ ਸਾਹਮਣੇ ਆ ਜਾਂਦਾ, ਅੱਖਾਂ ਦੇ ਮੂਹਰੇ ਕੰਨਾਂ ਦੇ ਵਿੱਚ ਪੈਂਦਾ ਗਾ ਸੁਣਨ ਨੂੰ। ਉਹ ਕਹਿੰਦਾ ਕਿ ਖੁਸਰਿਆਂ ਦੇ ਘਰ ਦੇ ਵਿੱਚ ਨਿੰਮ ਵੱਜ ਜੇ ਵੱਜ ਜੇ, ਪਰ ਕਹਿੰਦਾ ਬਾਦਲ ਕਹਿੰਦੀ ਸਰਕਾਰ ਨਹੀਂ ਆਉਂਦੀ। ਇਹ ਬਿਆਨ ਆ ਬਲਵੰਤ ਸਿੰਘ ਰਾਮੂਵਾਲੀਆ ਦਾ, ਤੇ ਉਹੀ ਮੈਨੂੰ ਲੱਗਦਾ ਕਿ ਉਹੀ ਗੱਲ ਸੱਚ ਹੋ ਰਹੀ ਆ। ਤੇ ਅੱਜ ਬੜੇ ਤੁਹਾਡੇ ਉੱਤੇ ਜਿਹੜਾ ਬੜੇ ਐਲੀਗੇਸ਼ਨ, ਬੜੇ ਆਰੋਪ ਲੱਗੇ ਆ, ਕਿਹਨੂੰ ਕਿਹਨੂੰ ਸਿੱਧ ਕਰੋਗੇ? ਤੇ ਦੂਸਰਿਆਂ ਨੂੰ ਕਹਿਣਾ ਸੌਖਾ ਹੁੰਦਾ। ਅੱਜ ਜਿਹੜਾ ਮਜੀਠੀਆ ਹੈਗਾ ਬਾਰ-ਬਾਰ, ਹੁਣ 3 ਤਰੀਕਾਂ ਨੇ, ਮੈਂ ਤੁਹਾਨੂੰ ਦੱਸ ਦਿੰਦਾ 3 ਤਰੀਕਾਂ ਪੈ ਰਹੀਆਂ ਨੇ ਕਿਹਦੀਆਂ ਕਿਹਦੀਆਂ। 11 ਨਵੰਬਰ ਨੂੰ ਵੋਟਾਂ ਨੇ, 11 ਨਵੰਬਰ ਨੂੰ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਆ, 11 ਨਵੰਬਰ ਨੂੰ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ ਫਾਂਸੀ ਨੂੰ ਲੈ ਕੇ। ਤੇ ਜਿਹੜਾ ਉਹ ਮਾਮਲਾ ਹੈਗਾ, ਜਿਹੜਾ ਤਿੰਨੇ ਤਰੀਕਾਂ ਇੱਕ ਦਿਨ ਦੀਆਂ ਨੇ, ਜਿਹੜਾ ਉਦੋਂ ਇਲੈਕਸ਼ਨ ਹੋਣੀ ਆ ਤਰਨਤਾਰਨ ਸਾਹਿਬ ਦੀ, ਜਿਮਨੀ ਚੋਣ ਹੋਣੀ ਆ, ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਜਿਹੜਾ ਉਹਦੀ ਜਿਹੜੀ ਸੁਣਵਾਈ ਹੋਣੀ ਆ, ਤੇ ਉਸੇ ਦਿਨ ਹੀ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ। ਇਹ ਤਿੰਨੇ ਖਬਰਾਂ ਜਿਹੜੀਆਂ ਉਸੇ ਦਿਨ ਜਿਹੜਾ ਇੱਕੇ ਦਿਨ ਜਿਹੜਾ 11 ਤਰੀਕ 11 ਨਵੰਬਰ ਨੂੰ ਪੈ ਚੁੱਕੀਆਂ ਨੇ। ਦੇਖਦੇ ਆ ਕਿ ਮਜੀਠੀਆ ਬਾਹਰ ਆਉਂਦਾ ਜਾਂ ਫਿਰ ਸਰਕਾਰ ਉਹਦੇ ਉੱਤੇ ਹੋਰ ਸ਼ਿਕੰਜਾ ਕੱਸਦੀ ਆ। ਤੇ ਦੱਸਿਆ ਇਹ ਵੀ ਜਾ ਰਿਹਾ ਕਿ ਮਜੀਠੀਆ ਦਾ ਹੁਣ 2027 ਲੰਘ ਜਾਊਗੀ ਤੇ ਉਹਦਾ ਜੇਲ੍ਹ ਚੋਂ ਨਿਕਲਣਾ ਮੁਸ਼ਕਲ ਆ। ਬੇਸ਼ੱਕ ਕਈ ਸਾਧ ਆ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਪਰ ਦੇਖਦੇ ਹਾਂ ਸਰਕਾਰ ਉਹਨਾਂ ਸਾਧਾਂ ਮੂਹਰੇ ਝੁਕਦੀ ਆ ਜਾਂ ਫਿਰ ਆਪਣਾ ਏਜੰਡਾ ਜਾਂ ਫਿਰ ਲੋਕਤੰਤਰ ਦੇ ਤਹਿਤ ਜਾਂ ਫਿਰ ਆਪਾਂ ਕਹਿੰਦੇ ਕਾਨੂੰਨ ਦੇ ਤਹਿਤ ਉਹਨੂੰ ਸਜ਼ਾ ਸੁਣਾਉਂਦੀ ਆ। ਤੇ ਇਹ ਆਉਣ ਵਾਲਾ ਵਕਤ ਦੇਖੂਗਾ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।